ਸਿੱਧੂ ਜਠੇਰਿਆਂ ਦੇ ਪਿੱਤਰ ਸਰਾਧ ਬਾਈ ਸਤੰਬਰ ਦਿਨ ਐਤਵਾਰ ਨੂੰ ਸ਼ਰਧਾ ਦੇ ਨਾਲ ਪਿੰਡ ਭੇਣ ਵਿਖੇ ਮਨਾਇਆ ਜਾਵੇਗਾ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਭੇਣ ਵਿਖੇ ਸਿੱਧੂ ਜਠੇਰਿਆਂ ਦੇ ਪਿੱਤਰ ਸਰਾਧ ਬਾਈ ਸਤੰਬਰ ਦਿਨ ਐਤਵਾਰ ਨੂੰ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੇਵਾਦਾਰ ਸਤਨਾਮ ਸਿੰਘ ਕਮਲ ਸਿੱਧੂ ਨੇ ਦੱਸਿਆ ਹੈ ਕਿ ਬਾਈ ਸਤੰਬਰ ਨੂੰ ਬਣਦੀਆਂ ਰਸਮਾਂ ਕੀਤੀਆਂ ਜਾਣਗੀਆਂ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਜੈਕਾਰਾ ਸਿੱਧੂ ਬਾਬਾ ਜੀ ਦਾ। ਹਾਂਜੀ, ਅਸੀਂ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਪਿੰਡ ਭੀਣ ਜੀ, ਸਿੱਧੂ ਜਠੇਰੇ। ਅਸੀਂ ਹਰ ਸਾਲ ਸਾਡੇ ਜਿੱਦਾਂ ਸਰਾਧ ਮਨਾਇਆ ਜਾਂਦਾ ਜੀ, ਇਸ ਸਾਲ ਵੀ ਬਾਈ ਸਤੰਬਰ ਦਾ ਸਰਾਧ ਆ। ਅਸੀਂ ਇਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਈ ਤਰੀਕ ਦਿਨ ਐਤਵਾਰ ਨੂੰ ਆਪਣੇ ਪਿਤਰਾਂ ਦਾ ਸਰਾਧ ਮਨਾਇਆ ਜਾਣਾ ਅਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਨਾਲ ਰਲ ਕੇ ਸੇਵਾ ਵੀ ਕਰਾਓ। ਅਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਰਾਸਤਾਂ ਦੇਣੀਆਂ ਲੰਗਰ ਦੇ ਵਿੱਚ ਪਾਉਣ ਲਈ, ਉਹ ਦੋ ਦਿਨ ਪਹਿਲਾਂ ਦੇ ਕੇ ਜਾਓ ਕਿ ਤੁਹਾਡੇ ਲੰਗਰ ਦੇ ਵਿੱਚ ਰਾਸਤਾਂ ਪੈ ਜਾਣ ਜੀ। ਅਤੇ ਨਾਲ ਰਲ ਕੇ ਆਣ ਕੇ ਸਾਡੇ ਸੇਵਾ ਵੀ ਕਰਾਓ ਅਤੇ ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਪਿਤਰਾਂ ਦੀ ਅਸੀਂ ਰਲ ਕੇ ਸਾਰੇ ਸੇਵਾ ਕਰੀਏ ਅਤੇ ਬਜ਼ੁਰਗਾਂ ਦਾ ਆਸ਼ੀਰਵਾਦ ਲਈਏ। ਅਤੇ ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ ਹੈ ਜੀ, ਸਵੇਰ ਨੂੰ ਛੇ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਜੀ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ, ਟਾਈਮ ਨਾਲ ਆਓ ਦਰਬਾਰ 'ਤੇ, ਰਾਤ ਨੂੰ ਲੇਟ ਨਾ ਹੋਵੋ ਜੀ। ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ ਆ, ਲੰਗਰ ਵੀ ਹਰ ਰੋਜ਼ ਬਣਦਾ ਆ, ਹਰ ਐਤਵਾਰ ਲੰਗਰ ਅਸੀਂ ਸੰਗਤ ਨੂੰ ਬਣਾ ਕੇ ਛਕਾਈਦਾ ਆ। ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਇਹ ਕੰਮ ਚੱਲਦਾ। ਅਸੀਂ ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਸਾਰੀ ਕਮੇਟੀ ਵੱਲੋਂ ਜੀ, ਅਤੇ ਸਾਰੇ ਰਲ ਕੇ ਇੱਥੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ, ਨਾਲ ਰਲ ਕੇ ਸੇਵਾ ਕਰਾਓ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਵੱਡੇ ਵਡੇਰਿਆਂ ਦੀ ਰਲ ਕੇ ਸਾਰੇ ਸੇਵਾ ਕਰੀਏ ਅਤੇ ਆਸ਼ੀਰਵਾਦ ਉਹਨਾਂ ਦਾ ਬਾਬਿਆਂ ਦਾ ਲਈਏ ਜੀ। ਬਾਈ ਤਰੀਕ ਨੂੰ ਜ਼ਰੂਰ ਪਹੁੰਚੋ, ਦਿਨ ਐਤਵਾਰ ਪਿਤਰਾਂ ਦਾ ਆਪਣਾ ਸਰਾਧ ਮਨਾਇਆ ਜਾਣਾ ਜੀ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਜ਼ਰੂਰ ਇੱਥੇ ਪਹੁੰਚਣ ਦੀ ਅਸੀਂ ਬੇਨਤੀ ਕਰਦੇ ਹਾਂ ਜੀ, ਅਤੇ ਲੰਗਰ ਵੀ ਆਣ ਕੇ ਛਕੋ ਅਤੇ ਨਾਲ ਰਲ ਕੇ ਸੇਵਾ ਵੀ ਕਰਾਓ ਜੀ ਸਾਰੀਆਂ ਸੰਗਤਾਂ। ਜੈ ਬਾਬਾ ਸਿੱਧੂ।